ਰੱਖੀ ਹੈ ਜੀ, ਰੱਖੀ ਹੈ, ਕਰਨੀ ਹੈ ਉਹ ਫਿਰ ਕਿਹਦੇ ਨਾਲ ਨਹੀਂ ਯਾਰ, ਨਹੀਂ।
ਮਾਸਟਰ ਤੇ ਨਾਰ ਗਿਆ ਅਗਲੇ ਚੈਨਲ ਵਾਲਾ ਕੱਲੀ ਉਹ ਫਿਰਦੀ ਆ ਰੱਤੀ ਬਾਈ।
ਸਤਿ ਸ੍ਰੀ ਅਕਾਲ ਮਿੱਤਰੋ। ਲੈ ਮਿੱਤਰੋ, ਆਓ ਬੈਠੀ ਹੈ ਕਬੂਤਰੀ ਤੇ ਦੋ ਆਪਾਂ ਛੱਡਣੀਆਂ ਨੇ, ਤਿੰਨ, ਤੇ ਉਹਨਾਂ ਦੀ ਮਾਰਦੇ ਆ ਪਲਟੀ। ਠੀਕ ਹੈ, ਕਬੂਤਰੀਆਂ ਆਪਣੀਆਂ ਆ ਦੇਖ ਲੈ, ਲੈ ਜਮਾ ਸਹੀ ਬੈਠੀ ਸੀ ਕਬੂਤਰੀ ਬਾਈ, ਪਤਾ ਨਹੀਂ ਕਿੱਧਰੋਂ ਇੱਕੋ ਮਿੰਟ 'ਚ ਹੀ ਅੱਖ ਬੰਦ ਹੋ ਗਈ ਇਹਦੀ। ਦੱਸ ਕੀ ਕਹੇ, ਪਤਾ ਨਹੀਂ ਕਿੱਥੋਂ। ਤੇ ਦਿਖਾਉਣੇ ਆ ਪਲਟਾਈ।
ਚੱਲ ਲੈ ਮਿੱਤਰੋ, ਇਹਨੂੰ ਲੱਗਿਆ ਪਲਟਣ ਬਈ, ਛੱਡਣੀ ਆ ਤਾਂ ਕਰਕੇ। ਮੈਂ ਜਾਣ ਤੋਂ ਪਹਿਲਾਂ ਦੋ ਕਬੂਤਰੀਆਂ ਉਡਾ ਦਈਏ, ਦੋ ਕਬੂਤਰੀਆਂ ਹੀ ਆ ਹੁਣ ਤਾਂ ਆਪਣੇ ਕੋਲੇ ਬਸ। ਰੁਕ ਜਾ ਬੇਟੀ, ਫੇਰ ਪਹਿਲਾਂ ਆਪ ਘੱਟ ਖਾਇਆ ਕਰੋ। ਤੇ ਰਾਤ ਮੈਂ ਇਹਨਾਂ ਨੂੰ ਪਾਣੀ ਨਹੀਂ ਦਿੱਤਾ ਬਈ, ਤਾਂ ਕਰਕੇ ਖੁਰਾਕ ਤੋਰੀ ਨਹੀਂ ਇਹਨਾਂ ਨੇ, ਰੱਖ ਕੇ ਬਹਿ ਗਈਆਂ। ਦੇਖੋ ਗਿੱਠ ਬਣਾਈ ਖੜੀਆਂ ਨੇ। ਕੱਪੜਾ ਰੱਖ ਲਿਆ ਕਰੋ ਬਈ ਕੋਲੇ, ਮੈਂ ਭੁੱਲ ਆਇਆ ਕੱਪੜਾ। ਆ ਦੇਖੋ ਜਮਾਂ ਖਾਲੀ, ਇੱਕ ਅੱਧਾ ਕੁ ਟੱਟਰਾ ਰਹਿ ਗਿਆ, ਵੀਹ ਕੁ ਐਮ ਐਲ ਹੋਰ ਦੇ ਕੇ ਹੋਰ ਪਲਟਾ ਦਿੰਦੇ ਹਾਂ। ਤੇ ਉਹਦੇ ਬਈ ਜਾਮ ਹੋਏ ਪਏ ਸੀ ਕਿਉਂਕਿ ਉਹਨੇ ਪਾਣੀ ਮੈਨੂੰ ਲੱਗਦਾ ਪੀਤਾ ਹੀ ਨਹੀਂ ਸੀ। ਇੱਕੋ ਵਾਰੀ ਚੁੰਝੀ ਲਵਾਈ ਸੀ ਜਿਹੜੀ ਲਵਾਈ ਸੀ ਮੈਂ, ਉਦੋਂ ਬਾਅਦ ਨਹੀਂ ਪੀਤਾ ਉਹਨੇ। ਚੱਕੋ ਆਹ ਦੇਖ ਲਓ ਬਈ, ਇਹਨੇ ਕੋਈ ਮੂੰਹ ਨਹੀਂ ਟੱਡਿਆ ਹਨਾ। ਪਲਟੀ ਮਾਰਨ ਦਾ ਅੱਡੋ ਅੱਡ ਹਿਸਾਬ ਹੁੰਦਾ। ਠੀਕ ਹੈ, ਤੇ ਚੱਕਦੇ ਆ ਹੁਣ ਤੇ ਦੂਜੀ ਨੂੰ ਫੇਰ ਦਿਖਾਉਣੇ ਆ ਤੁਹਾਡੇ ਨਾਲ ਕਰਦੇ ਆ। ਚਲੋ ਠੀਕ ਆ ਮਿੱਤਰੋ। ਲੈ ਮਿੱਤਰੋ, ਘਰੇ ਆ ਦੋ ਕਬੂਤਰੀਆਂ ਨੇ ਡਾਉਣ। ਲੈ ਮਿੱਤਰੋ, ਪਿੰਡ ਕਾਹਨਗੜ੍ਹ ਬਾਜੀ ਪਈ ਅੱਜ।
ਤੇ ਲੈ ਮਿੱਤਰੋ, ਲਾਗੇ ਪਾਣੀ ਦੇਣ ਓਏ, ਪੁੱਛਦਾ ਲੈ ਪਹਿਲਾਂ ਕਿਤੇ, ਪਹਿਲਾਂ ਹੀ ਉਹਨੂੰ ਫਲਵਾ ਦੇ।
ਪਾਣੀ ਦੇ ਦੇ।
ਦੇ ਦਿੰਦਾ ਬਸ, ਐ ਰੱਖ ਲੈ, ਬੜਾ ਨਹੀਂ ਉੱਪਰ ਨੀਂਦ ਨਾ।
ਉਹ ਸੈੱਟ ਹੈ ਜੀ। ਤਾਂ ਹੋਣੀ ਸੀ।
ਕੀ ਹੋ ਗਿਆ?
ਉਹ ਤਾਂ ਬਿਮਾਰੀ ਦਾ ਮੈਂ ਕਿਹਦੇ ਨਾਂ ਤੇ ਛੱਡਿਆ, ਐਂਟਰੀ ਹੋਰ ਕਿਸੇ ਦੀ ਹੋਣੀ ਪੱਕਾ।
ਆਪਣਾ ਤਾਂ ਪਹਿਲੀ ਰਾਤ ਲਿਖਾਇਆ ਹੋਇਆ ਨਾ, ਫੋਰਮੈਨ ਭਰਾ ਡੱਫੀ ਲਿਖਿਆ ਪਿਆ ਤੇ ਆਪਾਂ ਬੋਲੇ ਹੀ ਨਹੀਂ, ਮੈਂ ਤਾਂ ਚੁੱਪ ਕਰਕੇ ਆ ਗਿਆ ਬਸ।
ਜਾ ਕੇ ਰੰਗ ਉਹ ਕਰ ਲਈ, ਚੈੱਕ ਕਲੀਅਰ ਠੀਕ ਆ ਕਰਾ ਦੀ ਉਹਨਾਂ ਨੂੰ ਤੇ ਐਂਟਰੀ ਫੜਾ
ਤੂੰ ਕਰ ਲਈ ਯਾਰ, ਤੂੰ ਦੱਸ ਕਿਹੜਾ ਨਾਲ ਨਹੀਂ ਹੈਗਾ ਫੌਜੀ ਦੇ।
ਉਹ ਮੈਂ
ਐਂਟਰੀ ਬਾਈ ਸੂਈ ਐ, ਫੜਾ ਦਿੰਨਾ ਤੈਨੂੰ। ਹੂੰ ਹੂੰ ਨਾ ਹਾਂ ਹਾਂ
ਹੁਣ ਤੇਰਾ ਵਧੀਆ
ਕੀ ਚੱਲੀ ਜਾਂਦਾ ਇਹ ਓਏ?
ਜਾਂਦਾ ਨਹੀਂ ਕੱਪੜਾ ਛਤਰੀ ਦਾ, ਛਤਰੀ ਦਾ
ਕਾਹਦਾ ਡਬਲ ਮੈਟ ਆ ਥੱਲੇ
ਮੈਂ ਕੱਪੜਾ ਆਖਿਆ ਉਹਦਾ ਛਤਰੀ ਦਾ।
ਪਾਣੀ ਲਾ ਕੇ।
ਆ ਜਾ ਲੈ ਕੇ ਜਾਣਾ ਉਧਰ ਤਾਂ।
ਕੈਕੋ।
ਓ ਬਾਈ ਮੋਰਾ ਕਿੱਧਰ ਗਿਆ?
ਛੇ ਛੇ ਛੇਵਾਂ ਜਾਊਗਾ। ਚੱਲ ਬਈ ਲਾ ਦੇ ਉਹਦਾ ਬਾਈ।
ਕਿੰਨੇ ਕੇ ਛੇ ਗਏ?
ਛੇ ਛੇ ਬਾਈ, ਚਾਰ ਛੇਵਾਂ ਹੋ ਗਿਆ।
ਛੇ ਓ ਆ ਜਾਓ ਬਾਈ, ਜਲਦੀ ਆ ਜਾਓ।
ਆ ਜਾਓ ਵੀ।
ਨਿੱਕੇ ਇਹਦੇ ਉੱਪਰ ਖੜੀ ਮਾਰੇ ਜਾ ਕੇ, ਨਹੀਂ ਤਾਂ ਡਿੱਗੂ ਮਾਰ।
ਹਾਂ, ਕੋਈ ਡਿੱਗੂਗਾ ਦੇਖ ਲਈ ਤੇ ਉੱਪਰ ਚੱਲ ਜਾ।
ਆ ਸਮਾਨ ਚੱਕ ਲੈ ਆਪਣੇ ਵਿੱਚ ਪਾ ਦੇ। ਹਾਂਜੀ ਬਾਈ ਜੀ। ਅੱਠ ਹੋ ਗਏ ਨਾ?
ਉਹ ਬਾਈ ਲਿਆਓ ਯਾਰ ਬਾਈ, ਸੱਤ ਵਜੇ ਬਾਅਦ ਇੱਕ ਮਿੰਟ ਵੀ ਉੱਪਰ ਉਹਦਾ ਨਹੀਂ ਬਣਾਉਂਦੇ ਬਾਈ। ਸਾਢੇ ਛੇ ਦਾ ਟਾਈਮ ਸੀ ਆ, ਫੇਰ ਨਾ ਗੁੱਸੇ ਹੋਈ ਹੋ। ਉੱਡ ਗਿਆ।
ਦਸ ਦਸ ਗਏ ਜੀ।
ਲਿਆਓ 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 ਬਾਈ ਓਏ।
ਨਿੱਕੇ ਦੇਖ ਇੱਧਰ ਗਿਆ ਕਿ ਨੀਵੇਂ ਨੀਵੇਂ।
ਪਾਣੀ ਪਊ।
ਓਏ ਕਿਸੇ ਨੂੰ ਪਾਣੀ ਹੈ ਦੇਖੀ।
ਆ ਟੂਸਿਆ ਜਿਹੜਾ ਡਾਇਆ ਤੀ ਇੱਧਰ ਡਿੱਗਿਆ ਬਾਈ, ਕਿਹਨੇ ਛੱਡਿਆ ਤੀ ਇਹ?
ਕਾਲੇ ਯਾਰ ਹਨਾ।
ਆ ਉਰੋਂ ਦੀ ਐ ਡਿੱਗੇ ਇੱਧਰ ਟੂਸਿਆ ਵਾਲਾ।
ਕਿਹਦਾ
ਉਹ ਟੂਸਿਆ ਜਿਹੜਾ ਡਿੱਗਿਆ ਇੱਧਰ ਤੁਹਾਡੀ।
ਪਾਣੀ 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 ਵਾਲੇ।
ਓਏ ਮੋਟਰਸਾਈਕਲ ਮੜਾ ਪਰਾਂ ਕਰ ਲਓ ਬਾਈ, ਵਿਚਾਲੋਂ ਉੱਲੇ ਲਾਈ ਜਾਂਦੇ ਨੇ ਉਰੋਂ।
ਉਹ ਬਾਈ ਮੋਟਰ ਪਰਾਂ ਕਰ ਲਓ ਯਾਰ, ਮਾੜਾ ਵਿਚਾਲੋ।
ਹੋਰ ਲਿਆਓ ਲਿਆਓ ਬਾਈ ਲਿਆਓ।
ਨਹੀਂ ਕਿੱਥੇ ਵੜੇ ਤੇ ਸੀ ਉਹ ਨਿੱਕੇ
ਆ ਚਵਾਰੇ ਤੇ ਬੈਠੇ ਆ ਉਰੇ।
ਕਾ ਕੀ ਬਣਿਆ?
ਇੱਕੀ ਇੱਕੀ ਇੱਕੀ
ਹੋਰ ਅੱਗੇ ਡਵਾਨ ਡਵਾਨ ਕੋਈ ਗੱਲ ਨੀ ਬਾਈ,
ਓ ਲਿਆਓ ਲਿਆਓ ਬਾਈ ਓਏ।
ਤੇ ਇੱਕ ਵਾਰ ਕਰੀ ਜਾਂਦੇ, ਇੱਕੀ ਹੋ ਗਏ।
ਗਿਣੀ ਗਿਣੀ ਜਾਓ। ਓਏ ਸਾਧਨ ਸਾਈਡ ਤੇ ਕਰ ਦੋ ਓ ਬਾਈ, ਸਾਰੇ ਸਾਈਡ ਤੇ ਕਰ, ਸੁਣਦਾ ਨਹੀਂ ਯਾਰ।
ਆ ਵਿਚਾਲੋਂ ਪਰਾਂ ਕਰ ਦੋਗਾ ਯਾਰ, ਕਈ ਵਾਰ ਕਹਤਾ।
ਸਾਈਡ ਤੇ ਕਰ ਲਓ।
ਆ ਦੇਖ ਲਾ ਖੜਾ ਅੜ ਗਿਆ ਇਹਦੇ ਬੈਠੂ ਇਹਦਾ ਪੱਕਾ।
ਆਇਆ ਬਰਗੜ
ਹੋਰ ਪਾਣੀ ਕੱਢੀ ਜਾਂਦੀ ਪੋਟੀ ਦਾ ਹੱਥ ਨਾਲ ਲਾ ਬਾਈ ਇਹਦੇ। ਪਰਾਂ ਹੋ ਜੋ ਵਿਚਾਲੋਂ ਮੜਾ ਜਿਹਾ, ਪਰਾਂ ਹੋ ਜੋ ਬਾਈ ਮੜਾ ਜਿਹਾ, ਰਾਹ ਛੱਡ ਦੋ।
ਇੰਨਾ ਟਾਈਮ ਨਾ ਲਾਇਆ ਕਰ ਯਾਰ, ਕਿਤੇ ਨਹੀਂ ਲਾਇਆ ਕਰ।
ਹੋਰ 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 ਲਿਆਓ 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 ਬਾਈ ਜਿਹੜੇ ਰਹਿ ਗਏ ਬਾਈ। ਆ ਉੱਲੇ ਲਾਈ ਜਾਂਦੇ ਨੇ, ਵਿਚਾਲੋਂ ਮਾੜਾ ਜਿਹਾ ਇੱਧਰ ਹੋ ਜਾਓ ਯਾਰ।
ਓ ਸਾਈਡ ਹੋ ਜਾ ਬਾਈ ਓਏ।
ਹੋਰ ਸੌ ਘੱਟਾ ਮਾੜੀ ਜੀ ਪਰਾਂ ਹੋ ਜਾਓ, ਸੁਣ ਲਿਆ ਕਰੋ ਕਿਸੇ ਦੀ। ਹੋਰ ਤੁਸੀਂ ਤਾਂ ਸਾਈਡ ਹੋ ਜਾਓ, ਇੱਕ ਆਹ ਮੋਟਰਸਾਈਕਲ ਵਿਚਾਲੇ ਲਾ ਰੱਖੇ।
ਉਹ ਕਹਿੰਦਾ ਸਿਰੇ ਪਿਆ ਯਾਰ।
ਚਲਾ ਮਿੱਤਰੋ, ਉਹਲੇ ਗਏ ਲੱਗ ਲੱਗੀ ਜਾਂਦੇ ਆ।
ਮੋੜੋ ਲਵਾਈ ਬਾਈ, ਇੱਕ ਮੋੜ ਤੇ ਨਾ ਛੱਡਿਓ।
kabooter ਆ ਜਾਂਦੇ ਨੇ।
ਇਹ ਤਾਂ ਬਾਈ ਟਿਕ ਗਈ, ਇੱਕ ਤਾਂ ਪਾਣੀ ਵੱਧ ਦਿੱਤਾ, ਇਹਦਾ ਟਿਕ ਗਈ ਫਿਰ ਤਾਂ ਜਾਇਆ ਕਰ, ਨਹੀਂ ਤਾਂ ਭਾਈ ਵਾਹਿਗੁਰੂ ਨੂੰ ਪਤਾ। ਠੀਕ ਆ, ਜੇ ਸੌਖੀ ਹੋ ਗਈ ਤਾਂ ਪਾਣੀ ਥੋੜ੍ਹਾ ਜਿਹਾ ਵੱਧ ਦਿੱਤਾ ਗਰਮੀ ਦੇ ਹਿਸਾਬ ਨਾਲ ਅੱਜ, ਬਾਕੀ ਟਾਈਮ ਦੱਸੂ ਫਿਰ। ਠੀਕ ਆ ਮਿੱਤਰੋ, ਹਾਂ ਲਾ ਬਾਕੀ ਤੁਹਾਨੂੰ ਅਪਡੇਟ ਦਿੰਨੇ ਆ ਮਿੱਤਰੋ। ਆ ਜਾਂਦੇ ਜਾਨਵਰ। ਤੇ ਲੈ ਮਿੱਤਰੋ ਰੋਟੀ ਦਾ ਟਾਈਮ ਹੋ ਗਿਆ। ਠੀਕ ਹੈ, ਤੇ ਆ ਬਾਈ ਫੌਜੀ ਹੋਰਾਂ ਨੇ ਕਰਾਈ ਆ ਬਾਜੀ। ਠੀਕ ਹੈ, ਆਇਆ ਫੌਜੀ ਆ ਜਾ, ਆ ਗਏ ਫੌਜੀ ਵੀ ਬਾਈ ਮਿੱਤਰ ਪਿਆਰੇ। ਕੱਲ ਨੂੰ ਬਾਈ ਦੀ ਭਾਵੇ ਆ ਬਾਜੀ ਫੌਜੀ ਦੀ, ਦੇਖਦੇ ਆ ਕੱਲ ਨੂੰ, ਕੱਲ ਨੂੰ ਆਣਾ ਭਾਵੇ। ਲੈ ਮਿੱਤਰੋ ਆਹ ਨਾਮ ਨੇ, ਇੱਕ ਫਰਿੱਜ ਤੇ ਕੂਲਰ, ਤੇ ਤੀਸਰਾ ਨਾਮ ਹੈ ਕੱਪ। ਠੀਕ ਆ, ਕੱਪ ਜੀ, ਕੱਪ ਕੱਪ। ਆਹ ਨੇ ਬਾਈ ਦੋਹੇ ਨਾਮ, ਤੇ ਤੀਸਰਾ ਇੱਕ ਕੱਪ ਹੈ ਤੇ ਵਿਸ਼ੇਸ਼ ਸਨਮਾਨ ਹੈ। ਠੀਕ ਆ, ਓਕੇ ਭਰਾ, ਅੱਗੇ ਦਿੰਦੇ ਆਪਣੇ। ਲੈ ਮਿੱਤਰੋ ਜਾਨਵਰ ਆ ਫਿਰਦੇ ਨੇ। ਠੀਕ ਹੈ, ਕੁਛ ਕੁੱਚੀ ਨੇ, ਕੁਛ ਕੁ ਫਿਰਦੇ ਨੇ ਪੱਤਰ। ਤੇ ਇਹ ਟਾਈਮ ਹੋ ਰਿਹਾ ਬਈ ਸਾਢੇ ਦਸ ਕਿ ਗਿਆਰਾਂ ਵੱਜ ਗਏ। ਹਾਂ ਸਾਢੇ ਦਸ ਹੋ ਰਹੇ ਨੇ। ਤੇ ਆ ਫਿਰਦੇ ਨੇ ਜਾਨਵਰ। ਲੈ ਮਿੱਤਰੋ
ਕਹਿਣਾ ਹੋ ਗਿਆ।
ਟਾਈਮ ਹੋ ਗਿਆ ਇੱਕ ਦਾ ਵੱਜਣ ਵਾਲਾ।
ਉਹ ਲੱਲੂ ਆਣੇ ਆ।
ਠੀਕ ਹੈ, ਤੇ ਆ ਖੜੇ ਆ ਕਾਪੀ ਵਾਲੇ, ਤੇ ਆ ਸੀ, ਤੇ ਜਾਨਵਰ ਗਏ ਆ ਬਈ ਸਾਰੇ ਉੱਚੇ। ਠੀਕ ਹੈ,
ਮੈਂ ਕਹਿੰਦਾ ਜੀ ਉਹਨਾਂ ਨੇ ਉਹ।
ਆ ਬੈਠੇ ਬਈ ਸਾਰੇ ਮਿੱਤਰੋ, ਤੇ kabooter ਕੱਟੇ ਗਏ ਛੇ ਸੱਤ ਬਹਿ ਕੇ। ਠੀਕ ਆ, ਤੇ ਹੁਣ kabooter ਗਏ ਨੇ ਬਈ ਸਾਰੇ ਉੱਚੀ, ਤੇ ਦੇਖਦੇ ਆ ਕੀ ਗੱਲਬਾਤ ਆ। ਠੀਕ ਹੈ, ਤੇ ਕਰਾਂਗੇ ਮਿੱਤਰੋ ਤੁਹਾਡੇ ਨਾਲ ਸ਼ੇਅਰ।
ਤੇ ਛੋਟੀਆਂ ਛੋਟੀਆਂ ਆ ਜਾ। ਤੇ ਤੁਹਾਨੂੰ ਅੱਜ ਸਾਰੀ ਅਪਡੇਟ ਦੇ ਦਾਂਗੇ ਬਈ, ਕੀ ਬਣਿਆ ਬਾਜੀ ਦਾ, ਕੀ ਗੱਲਬਾਤ ਹੈ, ਠੀਕ ਹੈ। ਸੋ ਬਣੇ ਰਹੋ ਭਰਾ ਬਣ ਕੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਦੇਖੋ ਉਹ ਬੈਠੇ ਆ ਸਾਰੇ। ਟਾਈਮ ਹੋ ਗਿਆ ਦੋ ਦਾ ਅਠਾਰਾਂ ਦਾ।
ਆ ਗਈ ਆਹੀ ਹੈ ਨਾ।
ਆ ਫਿਰਦੇ ਜਾਨਵਰ ਸਾਰੇ। ਲੈ ਬਈ ਆ ਖੜੇ ਨੇ ਕਾਪੀ ਵਾਲੇ, ਠੀਕ ਹੈ। ਤੇ ਦੋ ਅਠਾਰਾਂ ਦਾ ਟਾਈਮ ਹੋ ਗਿਆ। kabooter ਬਹੁਤ ਕੱਟੇ ਗਏ ਤੇ ਬੈਠੀ ਵੀ ਬਹੁਤ ਜਾਂਦੇ ਨੇ। ਆ ਇੱਧਰ ਦੇਖੋ ਬੈਠੀ ਜਾਂਦੇ ਨੇ ਆ। ਬਸ ਹੁਣ ਚਾਰ ਵਜੇ ਤੱਕ ਨਿਬੇੜ ਦਾਂਗੇ, ਅੱਗੇ ਅਪਡੇਟ ਦੇਵਾਂਗੇ ਸਾਰੀ,
ਆ ਗਏ ਦੋ ਬਾਈ
ਦੇਖਦੇ ਰਹੋ।
ਜੂਮ।
ਆ ਫਿਰਦੇ ਦੇਖੋ
ਆ ਗਏ।
ਬਹਿੰਦੇ ਆ ਜਾਂਦੀ।
ਕਿਤੇ ਨਹੀਂ ਵੀਡੀਓ ਬਣਾਣੀ ਹੁਣ।
ਲੈ ਮਿੱਤਰੋ
ਨੌ kabooter ਰਹਿ ਗਏ।
ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਨੌ ਰਹਿ ਗਏ kabooter. ਆ ਜਿੱਪ ਗਿਆ ਇੱਕ ਬਾਈ।
ਕਿਹਦੇ ਪੱਲੇ ਵਾਲਾ ਉਹ ਸਫੈਦਾਂ ਜਾਈ ਜਾਂਦਾ kabooter, ਉਹ ਮੁੜੀ ਜਾਂਦੇ।
ਉਹ ਪੱਲੇ ਵਾਲਾ ਬਹਿ ਗਿਆ, ਗੁਲਾਬੀ ਪੱਲੇ ਵਾਲਾ ਬਿੰਦਰ।
ਆ ਗੁਲਾਬੀ
ਓਏ ਆ ਉੱਠ ਖੜਿਆ।
ਉਹ ਬਹਿ ਗਿਆ।
ਓਏ ਆ ਬਹਿ ਕੇ ਉੱਠ ਖੜਿਆ।
ਉਹ ਬਹਿ ਕੇ ਉੱਠਿਆ।
ਇਹ ਕਿਹੜਾ ਯਾਰ ਉਹ?
ਓਏ ਆ ਕੱਟ ਗਿਆ, ਕੱਟ ਗਿਆ। ਲੈ ਮਿੱਤਰੋ kabooter ਰਹਿੰਦੇ ਸੀ ਨੌ ਤੇ ਦੇਖਦੇ ਆ ਹੁਣ ਨੌ ਚੋਂ ਕਿੰਨੇ ਰਹਿ ਗਏ।
ਐਂ ਕਰੋ, ਛਾਤਰੀ ਢਾਂਗਾ ਨੇੜੇ ਲਾ ਲਓ।
ਇੱਕ ਤਾਂ ਹੈਗਾ ਬਈ ਜੀਵਨ ਹੀਰੇ ਵਾਲਾ, ਤੇ ਹੋਰ ਕਿਹਦੇ ਕਿਹਦੇ ਸੀ?
ਹੋਰ ਦੱਸੇ ਨਹੀਂ ਆਪਾਂ ਨੂੰ ਹੋਰ ਤਾਂ ਐਵੇਂ ਤਾਂ ਵਾਲੇ ਵੀਡੀਓ ਨਹੀਂ ਯਾਰ ਆ ਗਈ।
ਲੈ ਮਿੱਤਰੋ ਆ ਸੁਣ ਲਓ ਨਾਮ।
ਜਿਹੜੇ kabooter ਸਾਡੇ ਨਾਲ ਸ਼ਾਮਲ ਨੇ ਉਹਨਾਂ ਦੇ ਨਾਮ ਬੋਲਦਾ ਬਾਈ। ਤੇ ਤਿੰਨ ਚਾਲੀ ਤੋਂ ਟਾਈਮ ਹੈ, ਜਿਹੜੇ ਦਿਖੇ ਨਹੀਂ ਉਹ ਦਿਖਾ ਦਿਓ ਬਾਈ। ਜਿਹੜੇ ਸ਼ਾਮਲ ਨੇ ਉਹਨਾਂ ਦੇ ਨਾਮ ਸੁਣ ਲਓ। ਦਵਿੰਦਰ ਗਾਮੀ ਵਾਲਾ, ਦਵਿੰਦਰ ਗਾਮੀ ਵਾਲਾ, ਲਖਵਿੰਦਰ ਫੁੱਲੂ ਵਾਲਾ, ਲਖਵਿੰਦਰ ਫੁੱਲੂ ਵਾਲਾ, ਜੀਵਨ ਹਰੀਏ ਵਾਲਾ, ਜੀਵਨ ਹੀਰੇ ਵਾਲਾ, ਸਾਹਿਬ ਬੋਹਾ, ਸਾਹਿਬ ਬੋਹਾ, ਮੋਪੀ ਲਹਿਰਾ, ਮੋਤੀ ਲਹਿਰਾ, ਮਨੀ ਪਾਪੜਾ, ਮਨੀ ਪਾਪੜਾ, ਫੌਜੀ ਖਨਾਲ, ਫੌਜੀ ਖਨਾਲ, ਇੰਦਰ ਸੇਖੂਵਾਸ, ਇੰਦਰ ਸੇਖੂਵਾਸ, ਮਾਸਟਰ ਪਟਾਲਾ, ਮਾਸਟਰ ਪਟਾਲਾ। ਕੁੱਲ ਨੌ kabooter ਸਹੀ ਹੈ ਸਾਡੇ, ਨੌ kabooter ਸਹੀ ਨੇ ਬਾਈ। ਬਾਕੀ ਸਭ ਤੇ ਟਾਈਮ, ਬਾਕੀ ਸਭ ਤੇ ਟਾਈਮ ਹੈ ਤਿੰਨ ਚਾਲੀ ਤੋਂ ਅੱਧੇ ਘੰਟੇ ਦਾ। ਜਿਹੜਾ ਬਈ ਨੀਵਾਂ ਪੱਧਰ ਹੋਊ ਉਹ kabooter ਸ਼ਾਮਲ ਨਹੀਂ ਕਰਦੇ, ਉੱਪਰ ਉਹਦਾ ਟਮਕ ਦਾ kabooter ਦਿਖਾਈ ਉਹ ਸ਼ਾਮਲ ਕਰਾਂਗੇ।
ਆਪਣੀ ਰੱਤੀ ਰਹਿ ਗਈ, ਠੀਕ ਆ, ਜੀਵਨ ਤੇ ਨਾਟ ਗਿਆਰਾਂ ਗਿੱਲ ਚੈਨਲ ਵਾਲਾ ਕੱਲੀ ਉਹ ਫਿਰਦੀ ਆ ਰੱਤੀ ਬਈ। ਕੀ ਨਾਮ ਨੇ ਬਿੰਦਰ ਬੋਲੀ
ਜੀਵਨ ਹੀਰੇ ਵਾਲਾ ਵੀਰੇ, ਲਾਟ ਗਿਆਰਾਂ ਗਿੱਲ
ਤੇ ਨਾਟ ਗਿਆਰਾਂ ਗਿੱਲ ਆ ਫਿਰਦੀ ਆ ਬਈ ਕੱਲੀ।
ਕੱਲੀ
ਓ ਯਾਰ ਮਾਸਟਰ ਵੈਸੇ ਵੀ ਦੂਜਾ ਨੰਬਰ ਕੋਈ ਨਾ ਯਾਰ, ਤੇ ਫਿਰਦੀਆਂ ਨੇ ਉਹ ਕੋਈ ਨਾ ਜਾਣ ਦੇ ਯਾਰ। ਉਧਰੋਂ ਵੀ ਗਈ, ਉਧਰੋਂ ਵੀ ਦੇਖੀ। ਬਾਈ ਗਈ, ਬਾਈ ਗਈ। ਕਿੰਨਵਾ ਦੂਜਾ ਆਪਣਾ?
ਦੂਜਾ।
ਚੱਲ ਕੋਈ ਨਾ ਬਾਈ, ਦੂਜਾ ਨੰਬਰ ਆਪਣਾ।
kabooter ਨੇ।
ਉਹ ਟਾਈਮ ਚ ਤਾਂ ਹੈਗਾ, ਕੋਈ ਨਾ, ਊਂ ਤਾਂ ਦੂਜੀ ਐ। ਟਾਈਮ ਚ ਕਿੰਨਾ ਰਹਿ ਗਿਆ ਟਾਈਮ? ਜਿੱਤੀ ਦੇਗਾ ਬਾਈ, ਕਿੰਨੇ ਮੈਂ ਦੱਸਾਂ?
ਹਲੇ ਟਾਈਮ ਹੈ ਬਾਈ।
ਕੋਈ ਨਾ, ਕੋਈ ਨਾ। ਕਿੰਨਾ ਟਾਈਮ ਹੈ ਵਿੰਦਰ? ਸਹੀ ਦੱਸੀ ਕਿੰਨਾ ਟਾਈਮ ਹੈ?
ਤਿੰਨ ਸਤਵੰਜਾ ਹੋ ਗਏ।
ਕਿੰਨੇ ਰਹਿ ਗਿਆ
ਇਹਨਾਂ ਤੇ? ਉਹ ਕਿੰਨੇ ਤੱਕ ਦੀ ਟਾਈਮ?
ਓ ਯਾਰ ਕਿੰਨੇ ਤੱਕ ਦੀ ਟਾਈਮ ਦੱਸ ਦੇ ਵੀਰੇ। ਬਾਈ ਟਾਈਮ ਟਾਈਮ ਦੱਸ ਦੇ ਕਿੰਨੇ
ਚੱਲ ਰਿਹਾ ਹਜੇ ਮੈਚ।
ਕਿੰਨਾ
ਬਾਈ?
ਮਿੱਤਰੋ ਆਹ ਕਬੂਤਰੀ ਆਪਣੀ ਜੀਵਨ ਹੀਰੇ ਵਾਲਾ ਤੇ ਨਾਟਕ ਇਹਦਾ ਦੂਜਾ ਨੰਬਰ ਬਣਿਆ ਬਈ ਕੂਲਰ ਦਾ ਹਜੇ ਦੇ, ਕਿਉਂਕਿ ਦੂਜਿਆਂ ਦੇ ਟਾਈਮ ਹੈ, ਦੇਖਦੇ ਆ ਕੀ ਬਣਦਾ। ਠੀਕ ਆ, ਆਹ ਖੜਾ ਜੀਵਨ ਤੇ ਪਹਿਲਾ ਨੰਬਰ ਉਹ ਬਾਈ ਹੋਰਾਂ ਦਾ, ਡਾਕਟਰ ਦਾ ਪਹਿਲਾ ਨੰਬਰ ਹੈ। ਠੀਕ ਆ, ਤੇ ਆ ਫੌਜੀ ਬਾਈ ਹੋਰਾਂ ਨੇ ਕਰਾਈ ਸੀ ਬਾਜੀ ਪੂਰੀ ਵਧੀਆ।
ਇਹ ਆਪਣੇ ਪਿੰਡ ਦੀ ਹੈ।
ਲੈ ਮਿੱਤਰੋ ਦਸ ਮਿੰਟ ਰਹਿ ਗਏ ਜਿਹੜੇ ਚਾਰ ਤੇ ਟਾਈਮ ਹੈ, ਬਾਕੀ ਦੇਖਦੇ ਆ ਬਾਬੇ ਨਾਨਕ ਦੀ ਕਿਰਪਾ ਨਾਲ। ਓਏ ਸਾਰਿਆਂ ਨੂੰ ਬਾਈ ਵਧਾਈਆਂ। ਪਹਿਲਾ ਨੰਬਰ ਤੇ ਫਰਿੱਜ ਸੀਗਾ ਬਾਈ, ਫਰਿੱਜ ਆ ਬਾਈ ਹੋਰਾਂ ਦਾ, ਡਾਕਟਰ ਹੋਰਾਂ ਦਾ, ਦੂਜਾ ਆਪਣਾ ਨਾਟਕਾਂ ਦੇ ਜੀਵਨ ਬਾਈ।
ਬ੍ਰਾਈਟਨੈਸ ਘਟ ਗਈ
ਸਾਰਿਆਂ ਨੂੰ ਬਹੁਤ ਵਧਾਈਆਂ।
ਚੁੱਪ ਕਰ ਯਾਰ,
ਆਪੇ ਆਪੇ ਵਧੂਗੀ ਇਹ।
ਠੀਕ ਹੈ, ਆ ਸੀ ਬਾਈ ਕਬੂਤਰੀ ਆਪਣੀ, ਲੈ ਦਿਖਾ ਦੇ ਓਏ। ਚੜ ਗਈ ਕੋਈ ਨਾ। ਦੋ ਛੱਡੀਆਂ ਸੀ ਆਪਾਂ, ਦੂਜੀ ਤਾਂ ਤੁਰ ਗਈ ਸੀ ਤੇ ਆ ਜੀਵਨ ਨੇ ਤੇ ਆਪਾਂ ਸਾਂਭੀ ਸੀ, ਜੀਵਨ ਦੇ ਘਰੋਂ ਆ ਬਾਈ। ਤੇ ਬਹੁਤ ਬਹੁਤ ਵਧਾਈਆਂ ਦੀ ਮਾਂ ਵੀ ਜਿੱਤੀ ਹੋਈ ਆ ਬਾਈ। ਬਾਕੀ ਥੱਲੇ ਦੇਖਦੇ ਆਪਾਂ ਕੂਲਰ, ਦੂਜਾ ਨਾਮ ਆਪਣਾ ਕੂਲਰ। ਠੀਕ ਹੈ, ਠੀਕ ਹੈ, ਬਾਕੀ ਤੁਹਾਨੂੰ ਅਪਡੇਟ ਦਿੰਨੇ ਆ ਅੱਗੇ ਨਾਮਾਂ ਦੀ। ਚੱਲ
ਅੱਧਾ ਤਾਂ ਕਬੂਤਰੀ ਨਾਲ ਵੀ ਖਿੱਚਣੀ, ਕਬੂਤਰੀ ਆ ਗਈ, ਉਹਦੇ ਨਾਲ ਵੀ ਖਿੱਚਣੀ। ਹਾਂ ਹਾਂ ਆ ਗਈ।
ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਹੋਰ ਬਾਈ ਜਾਨਵਰ ਪੰਛੀ ਲੋਟ ਆ। ਤੇ ਇੱਕ ਮੇਰੇ ਭਰਾਵਾਂ ਨੂੰ ਬਾਈ ਬਹੁਤ ਬਹੁਤ ਵਧਾਈਆਂ। ਕੱਲ ਆਪਾਂ ਕਬੂਤਰੀ ਸੰਭਾਈ ਸੀ, ਆਪਣਾ ਮਿੱਤਰ ਪਿਆਰਾ ਹੀ ਹੈ, ਤੇ ਕਬੂਤਰੀ ਆਪਣੀ ਦੂਜੇ ਨੰਬਰ ਤੇ ਰਹੀ ਹੈ, ਕੂਲਰ ਜਿੱਤਿਆ ਉਹਨੇ। ਉਹ ਵੀਡੀਓ ਵੀ ਵਿੱਚ ਤੁਸੀਂ ਦੇਖ ਹੀ ਲਈ ਹੋਣੀ ਪਹਿਲਾਂ। ਠੀਕ ਹੈ, ਤੇ ਜਿੰਨੇ ਵੀ ਮੇਰੇ ਭਰਾ ਮੈਨੂੰ ਵੀਡੀਓ ਦੇਖਦੇ ਆ, ਸਬਸਕ੍ਰਾਈਬ ਕੀਤਾ, ਫੋਲੋ ਕਰਦੇ ਆ ਇੰਸਟਾ ਤੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ। ਤੇ ਅੱਜ ਲਾਉਣ ਲੱਗਿਆ ਬਈ ਰੰਗ, ਕਿਉਂਕਿ kabooter ਨਾ ਆਪਣੇ ਉੱਚੀ ਵਾਲਾ ਜਾਂਦੇ ਆ ਤੇ ਬਈ ਰੰਗ ਨਹੀਂ ਕਲੀਅਰ ਹੁੰਦਾ, ਤਾਂ ਕਰਕੇ ਪੁੱਠੀ ਕਰਾਂਗੇ। ਮੈਂ ਕਿਹਾ ਲਾ ਦਈਏ ਇਹਨਾਂ ਦੇ ਰੰਗ ਤੇ ਕਰਦੇ ਆ ਭਰਾਵਾਂ ਨਾਲ ਸ਼ੇਅਰ। ਕਰਿਓ ਧਿਆਨ ਜਰਾ, ਖੋਲ ਪੱਲਾ ਖੋਲ ਮਾਂ ਇਹਦਾ ਐਂ।
ਆ ਖੜੇ, ਬਸ ਪੁੱਤਾ ਬਸ, ਰੰਗ ਵੀ ਠੀਕ ਹੈ, ਰੰਗ ਵੀ ਹਰਾ ਬਈ, ਐਨ ਕਾਲੇ ਵਾਂਗੂ ਬਣਿਆ। ਰੁਕ ਜਾ ਪੁੱਤ, ਖੜ ਜਾ। ਤੇ ਮੈਂ ਕਿਹਾ ਚੱਲ ਇਹਨਾਂ ਦੇ ਸਾਰੇ ਪੱਲੇ ਹੀ ਕਰ ਦਈਏ, ਕਿਉਂਕਿ ਨਾ ਜਾਨਵਰ ਥੋੜ੍ਹਾ ਜਿਹਾ ਦਿਖਾਉਣਾ ਬਈ ਔਖਾ ਹੋ ਜਾਂਦਾ ਆਪਣੇ ਵਾਲਾ, ਉੱਚੀ ਬਾਹਲੇ ਜਾਂਦੇ ਨੇ, ਤਾਂ ਕਰਕੇ ਇਹਨਾਂ ਨੂੰ ਫੁੱਲ ਹੀ ਕਰ ਦਾਂਗੇ, ਦਿਖਾ ਸਕੀਏ। ਆਪਣੇ ਇੱਕ ਦੋ ਵਾਰੀ ਹੋ ਗਿਆ ਬਈ ਰੰਗ ਕੰਨੀ ਹਨਾ, ਰੰਗ ਦਿਖਾਉਣਾ ਔਖਾ ਹੋ ਜਾਂਦਾ ਉੱਚੀ ਫਿਰਦੇ ਕਬੂਤਰਾਂ ਦਾ ਆਪਣਾ ਇਹਦਾ। ਮਹਾਂ ਅੱਜ ਫੁੱਲ ਹੀ ਕਰ ਦਈਏ ਇਹਨਾਂ ਨੂੰ, ਪੱਟਾਂ ਨਾ ਇਹਨਾਂ ਨੂੰ। ਰੰਗ ਵੀ ਹਰਾ ਬੜਾ ਗੂੜਾ ਬਣਿਆ ਬਈ, ਤੇ ਪਤੰਦਰ ਚੜਿਆ ਮੈਨੂੰ ਲੱਗਦਾ ਕਾਲਾ ਹੀ ਲੱਗੂਗਾ ਇਹ। ਰੁਕ ਜਾ ਪੁੱਤਰਾ, ਛੱਡ ਦੇ। ਆਹ ਦੇਖੋ ਹਰਾ ਰੰਗ ਹੈ ਪਰ ਚੜਿਆ ਕਾਲੇ ਵਾਂਗੂ ਆ, ਦੇਖ ਲਓ। ਚਲੋ ਤੇ ਬਾਕੀ ਅੱਗੇ ਹੋਰ ਬਾਜੀ ਹੋਈ ਬਈ ਘਰੇ ਸਾਂਭਾਂਗੇ kabooter, ਜਿਵੇਂ ਵੀ ਸਾਂਭਾਂਗੇ, ਜੋ ਕੁਝ ਵੀ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਵ you ਹੈ, ਵੱਧ ਤੋਂ ਵੱਧ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰਿਓ ਹੁਣ, ਠੀਕ ਆ। ਤੇ ਵਾਹਿਗੁਰੂ ਨੇ ਬਾਂਹ ਫੜੀ ਆ, ਤੇ ਗਾਂਹ ਗਾਂਹ ਦੇਖਦੇ ਆ ਕੀ ਕੀ ਬਣਦਾ।